Doctor BR Ambedkar ji ਦਾ 133ਵਾਂ ਬਰਥਡੇ ਮਨਾ ਰਹੇ ਹਾਂ ਪਤਾਰਾ ਵਿਖੇ, ਔਰ ਇਕੱਲਾ ਪਤਾਰਾ ਵਿਖੇ ਨਹੀਂ ਮਨਾ ਰਹੇ, ਪੂਰੇ punjab, ਪੂਰੇ ਇੰਡੀਆ ਔਰ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਮਨਾਇਆ ਜਾ ਰਿਹਾ ਹੈ। ਬਾਬਾ ਸਾਹਿਬ ਜਿਨ੍ਹਾਂ ਨੂੰ ਭਾਰਤ ਰਤਨ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ ਔਰ ਜੋ ਕਿ ਸਾਡੇ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣੇ ਆ। ਕੌਣ ਬਣੇ ਆ? ਕਿ ਜਿਨ੍ਹਾਂ ਨੂੰ ਸਕੂਲਾਂ ਦੇ ਵਿੱਚ ਪੜ੍ਹਨ ਦਾ ਅਧਿਕਾਰ ਨਹੀਂ ਸੀ। ਬੱਚੋ ਧਿਆਨ ਦਿਓ, ਆਪਾਂ ਨੂੰ ਅੱਜ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ, ਘਰਾਂ 'ਚ ਬਿਜਲੀ ਆਪਣੇ ਕੋਲ ਹੈ, ਪੱਖੇ ਆ, ਏਸੀ ਵੀ ਲੱਗ ਗਏ ਆ, ਪਰ ਆਪਾਂ ਪੜ੍ਹਾਈ ਤੋਂ ਦੂਰ ਜਾ ਰਹੇ ਆ। ਪਰ ਬਾਬਾ ਸਾਹਿਬ ਜਦੋਂ ਸਕੂਲ 'ਚ ਪੜ੍ਹਦੇ ਸੀਗੇ, ਉਸ ਵੇਲੇ ਜਾਤ ਪਾਤ, ਊਚ ਨੀਚ ਇਹ ਸਾਡੇ ਸਮਾਜ ਦੇ ਵਿੱਚ ਫੈਲਿਆ ਹੋਇਆ ਸੀਗਾ। ਛੋਟੀ ਜਾਤ ਜਿਹੜੇ ਸੀ, ਛੂਆਛਾਤ ਦੀ ਬਿਮਾਰੀ ਵਾਂਗ ਫੈਲਿਆ ਹੋਇਆ ਸੀਗਾ ਕਿ ਇਹਨਾਂ ਨੂੰ ਪੜ੍ਹਨ ਨਹੀਂ ਦਿੱਤਾ ਜਾਣਾ। ਔਰ ਬਾਬਾ ਸਾਹਿਬ ਜੇ ਸਕੂਲ ਜਾਂਦੇ ਸੀਗੇ ਤਾਂ ਉਹ ਕਲਾਸ ਦੇ ਵਿੱਚੋਂ ਉਹਨਾਂ ਨੂੰ ਟੀਚਰ ਬਾਹਰ ਬਿਠਾ ਦਿੰਦੇ ਸੀ ਔਰ ਉਹ ਬਰਾਂਡੇ ਦੇ ਵਿੱਚ ਬੈਠ ਕੇ ਆਪਣਾ ਲੈਕਚਰ ਸੁਣਦੇ ਸੀ ਬਾਹਰ ਬੈਠ ਕੇ। ਔਰ ਬਾਹਰ ਬੈਠਣ ਤੋਂ ਬਾਅਦ ਵੀ ਉਹਨਾਂ ਨੇ ਇੰਨੀ ਐਜੂਕੇਸ਼ਨ ਕੀਤੀ ਆ, ਇੰਨੀ ਐਜੂਕੇਸ਼ਨ ਲਈ ਆ। ਔਰ ਜੇ ਉਹਨਾਂ ਨੂੰ ਪਿਆਸ ਲੱਗਦੀ ਸੀ ਤਾਂ ਬਰਾਂਡੇ ਦੇ ਵਿੱਚ ਜਿਹੜਾ ਨਾ ਘੜਾ ਰੱਖਿਆ ਜਾਂਦਾ ਸੀ ਪਾਣੀ ਦਾ, ਤੇ ਉੱਥੋਂ ਨੂੰ ਪਾਣੀ ਪੀਣ ਦਾ ਵੀ ਅਧਿਕਾਰ ਨਹੀਂ ਸੀਗਾ। ਦੇਖੋ ਆਪਾਂ ਉਹ ਕਿੰਨੇ ਕਿੰਨੇ ਸਮਾਂ ਉਹ ਕਿੱਦਾਂ ਦਾ ਸੀਗਾ ਜਿਨ੍ਹਾਂ ਚੋਂ ਉਹਨਾਂ ਨੇ ਸੰਘਰਸ਼ ਕੀਤਾ। ਔਰ ਉਹਨਾਂ ਨੇ ਮੱਧ ਪ੍ਰਦੇਸ਼ ਦੇ ਪਿੰਡ 14 ਅਪ੍ਰੈਲ 1891 ਵਿੱਚ ਮਹੂ ਪਿੰਡ ਜਿਹੜਾ ਆ, ਉੱਥੇ ਉਹਨਾਂ ਨੇ ਜਨਮ ਲਿਆ। ਉਹਨਾਂ ਦੇ ਪਿਤਾ ਦਾ ਨਾਮ ਰਾਮ ਜੀ ਸੀਗਾ ਤੇ ਮਾਤਾ ਉਹਨਾਂ ਦਾ ਭੀਮਾ ਬਾਈ ਸੀਗਾ। ਤੇ ਉਹਨਾਂ ਨੇ ਆਪਣੀ ਜ਼ਿੰਦਗੀ ਸਾਰੀ ਸੰਘਰਸ਼ ਕੀਤੀ ਆ ਔਰ ਸੰਵਿਧਾਨ ਭਾਰਤ ਦਾ ਬਣਾਇਆ, ਜਿਸ ਨੂੰ ਮਹਾਰਾਜ ਦੱਸ ਕੇ ਗਏ ਆ ਕਿ ਤੋੜ ਮਰੋੜਿਆ ਜਾ ਰਿਹਾ ਆ। ਜੋ ਭਾਰਤ ਦਾ ਸੰਵਿਧਾਨ ਬਣਾਇਆ ਉਸ ਕਮੇਟੀ ਦੇ ਚੇਅਰਮੈਨ ਬਣੇ, ਜਿਹੜਾ ਕਿ 2 ਸਾਲ 11 ਮਹੀਨੇ ਅਤੇ 18 ਦਿਨ ਲੱਗੇ ਉਸ ਸੰਵਿਧਾਨ ਨੂੰ ਬਣਾਉਣ ਦੇ ਵਿੱਚ। ਪਰ ਅੱਜ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਉਸ ਨੂੰ ਬਚਾਇਆ ਜਾਏ, ਜਿਸ ਨੂੰ ਬਣਾਉਣ ਲਈ ਇੰਨਾ ਸਮਾਂ ਲੱਗਾ। ਬਾਬਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਸੰਵਿਧਾਨ ਬਣਾ ਲਿਆ, ਪਰ ਉਹਨਾਂ ਦੀ ਅੱਖਾਂ 'ਚੋਂ ਪਾਣੀ ਆ ਗਿਆ ਸੀਗਾ। ਕਹਿੰਦਾ ਵੀ ਜਿਨ੍ਹਾਂ ਲੋਕਾਂ ਦੇ ਮੈਂ ਹੱਥ ਵਿੱਚ ਸੰਵਿਧਾਨ ਦੇ ਰਿਹਾ ਆ, ਕੀ ਉਹ ਲਾਗੂ ਕਰਨ ਵਾਲੇ ਬੰਦੇ ਸਹੀ ਹੋਣਗੇ? ਕੀ ਉਹ ਇਸ ਨੂੰ ਸਹੀ ਤਰ੍ਹਾਂ ਲਾਗੂ ਕਰਨਗੇ? ਕੀ ਜੋ ਇਸ ਵਿੱਚ ਲਿਖਿਆ ਆ ਉਸ ਨੂੰ ਉਹ ਚੰਗੀ ਤਰ੍ਹਾਂ ਲਾਗੂ ਕਰਨਗੇ ਜਾਂ ਨਹੀਂ? ਇਹ ਤੁਸੀਂ ਅੱਜ ਇਸ ਗੱਲ ਤੇ ਸੋਚੋ। ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਜਿਨ੍ਹਾਂ ਨੇ ਸਭ ਤੋਂ ਵੱਧ ਡਿਗਰੀਆਂ ਲਈਆਂ, ਬੈਰਿਸਟਰ ਦੀ ਲਈ ਡਿਗਰੀ, ਲਾਇਰ ਬਣੇ, ਕਾਨੂੰਨ ਮੰਤਰੀ ਬਣੇ। ਅਮਰੀਕਾ ਦੇ ਵਿੱਚ ਉੱਥੋਂ ਦੀ ਯੂਨੀਵਰਸਿਟੀ ਦੇ ਵਿੱਚ ਜਾ ਕੇ ਉਹਨਾਂ ਨੂੰ ਸੁਭਾਅ ਮਿਲਿਆ, ਉੱਥੋਂ ਜਾ ਕੇ ਪੜ੍ਹ ਕੇ ਆਏ। ਔਰ ਉਹਨਾਂ ਤੋਂ ਬਾਅਦ ਜਿਹੜੇ ਸਾਡੇ ਮਹਾਰਾਜਾ ਗਾਇਕਵਾੜ ਸੀਗੇ, ਉਹਨਾਂ ਨੇ ਵਜ਼ੀਫਾ ਦੇ ਕੇ ਉਹਨਾਂ ਨੂੰ ਅਮਰੀਕਾ ਭੇਜਿਆ ਸੀਗਾ। ਔਰ ਉਹਨਾਂ ਦੇ ਆਉਣ ਤੋਂ ਬਾਅਦ ਉਹਨਾਂ ਨੇ ਆਪਣੇ ਅੰਡਰ ਉਹਨਾਂ ਨੂੰ ਇੱਕ ਨੌਕਰੀ ਦਿੱਤੀ, ਜਿਹਨੂੰ ਕਿ ਸਕੱਤਰ ਕਿਹਾ ਜਾਂਦਾ ਸੀਗਾ ਉਸ ਵੇਲੇ ਦੇ, ਮਿਲਟਰੀ ਸਕੱਤਰ, ਕਿਉਂਕਿ ਉਹਨਾਂ ਦੇ ਪਿਤਾ ਜਿਹੜੇ ਸੀਗੇ ਉਹ ਵੀ ਸੂਬੇਦਾਰ ਰਹੇ ਸੀਗੇ ਫੌਜ ਦੇ ਵਿੱਚ। ਔਰ ਉੱਥੋਂ ਵੀ ਉਹਨਾਂ ਨੇ ਨੌਕਰੀ ਛੱਡ ਦਿੱਤੀ। ਕਿਉਂ ਛੱਡੀ? ਉੱਥੇ ਵੀ ਉਸ ਨਾਲ ਦਫ਼ਤਰ ਦੇ ਵਿੱਚ ਭੇਦਭਾਵ ਹੋਇਆ ਕਰਦੇ ਸੀ ਕਿ ਇੱਕ ਜਿਹੜਾ ਪੀਅਨ ਸੀਗਾ ਉਹ ਵੀ ਉਸ ਨੂੰ ਫਾਈਲ ਨਹੀਂ ਸੀ ਫੜਾਉਂਦਾ, ਉਹ ਫਾਈਲ ਚੱਕ ਕੇ ਮਾਰਦਾ ਸੀਗਾ ਕਿ ਇਹਨੂੰ ਮੈਂ ਟੱਚ ਨਾ ਕਰ ਸਕਾਂ, ਇਹਦਾ ਹੱਥ ਨਾ ਟੱਚ ਕਰ ਸਕਾਂ, ਔਰ ਫਾਈਲ ਨਹੀਂ ਫੜਾਉਂਦਾ ਸੀ, ਉਹਨੂੰ ਚੱਕ ਕੇ ਮਾਰਦਾ ਸੀ ਉਹਦੇ ਮੂਹਰੇ। ਔਰ ਉਸ ਨੌਕਰੀ ਨੂੰ ਵੀ ਉਹਨਾਂ ਨੇ ਛੱਡ ਦਿੱਤਾ। ਔਰ ਹੋਰ ਬੱਚਿਆਂ ਨੇ ਪੜ੍ਹਿਆ ਨਾ ਕਿ ਸਾਈਮਨ ਕਮਿਸ਼ਨ 1928 ਵਿੱਚ ਭਾਰਤ ਵਿੱਚ ਆਇਆ, ਉਹਦੇ ਮੈਂਬਰ ਬਾਬਾ ਸਾਹਿਬ ਅੰਬੇਡਕਰ ਸੀ। ਪਰ ਕੀ ਹੋਇਆ ਉਸ ਵੇਲੇ, ਉਸ ਕਮਿਸ਼ਨ ਨੂੰ ਭਾਰਤ ਦੇ ਵਿੱਚ ਚੰਗੀ ਤਰ੍ਹਾਂ ਆਉਣ ਹੀ ਨਹੀਂ ਦਿੱਤਾ, ਕਿਉਂਕਿ ਉਹ ਦਲਿਤਾਂ ਦੇ ਹੱਕ ਵਿੱਚ ਸੀਗਾ, ਉਹ ਗਰੀਬਾਂ ਦੇ ਹੱਕ ਵਿੱਚ ਸੀਗਾ, ਔਰ ਉਸ ਦਾ ਵਿਰੋਧ ਕਰਵਾ ਦਿੱਤਾ ਗਿਆ। ਲੇਕਿਨ ਬਾਬਾ ਸਾਹਿਬ ਨੇ ਆਪਣਾ ਸੰਘਰਸ਼ ਜਾਰੀ ਰੱਖਿਆ। ਔਰ ਉਸ ਤੋਂ ਬਾਅਦ ਗਾਂਧੀ ਜੀ ਨਾਲ ਪੂਨਾ ਪੈਕਟ ਸਮਝੌਤਾ 1932 ਦੇ ਵਿੱਚ ਹੋਇਆ, ਜਿਸ ਦੀ ਕਹਾਣੀ ਬਹੁਤ ਲੰਬੀ ਆ ਕਿਉਂਕਿ ਸਮਾਂ ਬਹੁਤ ਘੱਟ ਆ। ਔਰ ਉਹਨਾਂ ਨੇ ਆਖਰ ਦੇ ਵਿੱਚ ਦੁਖੀ ਹੋ ਕੇ ਬੁੱਧ ਧਰਮ ਆਪਣਾ ਗ੍ਰਹਿਣ ਕੀਤਾ। 1956 ਦੇ ਵਿੱਚ ਨਾਗਪੁਰ ਦੇ ਵਿੱਚ ਘੱਟੋ ਘੱਟ 10 ਲੱਖ ਲੋਕਾਂ ਦੇ ਨਾਲ ਉਹਨਾਂ ਨੇ ਆਪਣਾ ਧਰਮ ਜਿਹੜਾ ਇਹ ਤਿਆਗਤਾ। ਕਹਿੰਦਾ ਜਿਸ ਧਰਮ ਦੇ ਵਿੱਚ ਜਾਤ ਪਾਤ ਊਚ ਨੀਚ ਆ, ਮੈਨੂੰ ਪੂਰਾ ਸਨਮਾਨ ਨਹੀਂ ਦਿੱਤਾ ਜਾ ਰਿਹਾ ਤੇ ਮੈਂ ਇਹ ਧਰਮ ਛੱਡਦਾ ਆ, ਮੈਂ ਬੁੱਧ ਧਰਮ ਜਿਹੜਾ ਉਹ ਗ੍ਰਹਿਣ ਕਰਦਾ ਹਾਂ। ਔਰ ਉਹਨੇ ਇਸਤਰੀਆਂ ਲਈ, ਲੜਕੀਆਂ ਲਈ ਪੜ੍ਹਾਈ ਲਈ ਬਹੁਤ ਉਪਰਾਲੇ ਕੀਤੇ ਔਰ ਆਮ ਲੋਕਾਂ ਲਈ ਵੀ ਕੀਤੇ ਆ। ਅੱਜ ਉਹ ਐਤਵਾਰ ਆ, ਸੰਡੇ ਦੀ ਛੁੱਟੀ ਆ, ਇਹ ਸਭ ਉਹਨਾਂ ਦੀ ਦੇਣ ਆ। ਔਰ ਜਿਹੜੇ 8 ਘੰਟੇ ਕੰਮ ਕਰਨ ਦੇ, ਇਹ ਵੀ ਉਹਨਾਂ ਨੇ ਤੈਅ ਕਰਾਇਆ ਸੀ ਕਿ ਜਿਹੜਾ ਬੰਦਾ ਉਹ ਇਨਸਾਨ ਮਸ਼ੀਨਰੀ ਨਹੀਂ ਹੈ, ਉਹਨੂੰ ਰੈਸਟ ਦੀ ਲੋੜ ਆ ਤੇ ਸਮਾਂ ਜਿਹੜਾ ਹੈ ਉਹਦਾ 8 ਘੰਟੇ ਨਿਸ਼ਚਿਤ ਕੀਤਾ ਜਾਏ। ਔਰ ਲਾਸਟ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਆ, ਸਭ ਤੋਂ ਵੱਡਾ ਜਿਹੜਾ ਅਧਿਕਾਰ ਤੁਹਾਨੂੰ ਦੇ ਕੇ ਗਿਆ, ਹਾਂ ਵੀ ਬੱਚੋ, ਕਿਹੜਾ ਵੀ ਸਭ ਤੋਂ ਵੱਡਾ ਅਧਿਕਾਰ ਤੁਹਾਨੂੰ ਕਿਹੜਾ ਦੇ ਕੇ ਗਿਆ ਉਹ? ਸ਼ਾਬਾਸ਼, ਕੋਈ ਹੈ ਬੱਚਾ ਬੋਲੂਗਾ?
ਸਭ ਤੋਂ ਵੱਡਾ ਅਧਿਕਾਰ ਬੇਟਾ ਤੁਹਾਨੂੰ ਦੇ ਗਿਆ ਵੋਟ। ਵੋਟ ਦਾ ਅਧਿਕਾਰ ਦੇ ਕੇ ਗਿਆ। ਇਹ ਵੋਟ ਜਿਹੜੀ ਆ, ਜਦੋਂ ਸਾਡਾ ਸੰਵਿਧਾਨ ਲਿਖਿਆ ਗਿਆ ਸੀਗਾ, ਉਸ ਵੇਲੇ ਇਹ ਕਿਹਾ ਜਾਂਦਾ ਸੀਗਾ ਕਿ ਇੱਕ ਜਿਹੜਾ ਰਾਜਾ, ਇੱਕ ਜਿਹੜਾ ਲੀਡਰ ਆ, ਉਹ ਇੱਕ ਰਾਣੀ ਦੇ ਪੇਟ ਦੇ ਵਿੱਚੋਂ ਜੰਮੂਗਾ ਤੇ ਉਹ ਰਾਜਾ ਬਣੂਗਾ। ਪਰ ਨਹੀਂ, ਉਹਨਾਂ ਨੇ ਇੱਕ ਤੁਹਾਡੇ ਹੱਥ 'ਚ ਇੱਕ ਵੋਟ ਦਾ ਅਧਿਕਾਰ ਉਹ ਦਿੱਤਾ, ਕਹਿੰਦਾ ਜਾਓ, ਜਿਹਨੂੰ ਤੁਸੀਂ ਚੁਣਨਾ ਉਸ ਬੰਦੇ ਨੂੰ ਰਾਜਾ ਬਣਾਇਆ ਜਾਏਗਾ। ਜਿਸ ਬੰਦੇ ਨੂੰ ਤੁਸੀਂ ਵੋਟ ਪਾਉਂਗੇ, ਉਹੀ ਤੁਹਾਡੇ ਰਾਜਾ। ਰਾਜਾ ਮੀਨ ਤੁਹਾਡਾ ਐਮਐਲਏ, ਤੁਹਾਡਾ ਐਮਪੀ, ਜੋ ਵੀ ਸਰਕਾਰ ਬਣਨੀ ਤੁਸੀਂ ਬਣਾ ਸਕਦੇ ਆ। ਸੋ ਤੁਸੀਂ ਉਹ ਦੇਖਣਾ ਆਪਣੀ ਸੋਚ ਨਾਲ ਕਿ ਮੈਂ ਇਸ ਦਾ ਇਸਤੇਮਾਲ ਸਹੀ ਤਰੀਕੇ ਨਾਲ ਕਰਨਾ ਔਰ ਸਹੀ ਬੰਦੇ ਦੀ ਪਹਿਚਾਣ ਕਰਕੇ ਉਹ ਤੁਸੀਂ ਵੋਟ ਪਾਉਣੀ ਆ। ਵੋਟ ਨੂੰ ਆਪਾਂ ਕਹਿੰਦੇ ਆ VOT, VOTE, V for valuation, O for of, T for total and E for education. ਤੁਹਾਡੀ ਸਾਰੀ ਸਿੱਖਿਆ, ਤੁਹਾਡੀ ਐਜੂਕੇਸ਼ਨ ਕਿੱਥੇ ਡਿਪੈਂਡ ਕਰਦੀ ਆ? ਇੱਕ ਵੋਟ ਤੇ। ਇਹ ਬੜੀ ਕੀਮਤੀ ਆ। ਇਹਨੂੰ ਆਪਣੀ ਸੋਚ ਸਮਝ ਕੇ ਜਿੱਥੇ ਤੁਹਾਡਾ ਦਿਲ ਕਰਦਾ, ਬਿਨਾਂ ਭੇਦਭਾਵ ਤੋਂ ਇਮਾਨਦਾਰੀ ਨਾਲ ਆਪਣਾ ਜਿਹਨੂੰ ਬੰਦਾ ਤੁਸੀਂ ਚੁਣਨਾ, ਉਹਨੂੰ ਚੁਣ ਸਕਦੇ ਆ। ਇਸ ਵੋਟ ਨੂੰ ਜਿਹੜੀ ਆ ਉਹ ਜ਼ਾਇਆ ਨਾ ਕਰਿਓ। ਇਹ ਬਹੁਤ ਸਾਲਾਂ ਤੱਕ ਉਹਨਾਂ ਨੇ ਸੰਵਿਧਾਨ ਬਣਾ ਕੇ ਤੁਹਾਨੂੰ ਲੈ ਕੇ ਦਿੱਤਾ। ਇਹ ਹੱਕ ਨੂੰ ਐਵੇਂ ਨਾ ਗਵਾਇਓ। jai bhim, ਜੈ ਭਾਰਤ।
jai bhim, ਜੈ ਭਾਰਤ।